ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਅੱਜ ਆਪਾਂ ਚੱਲੇ ਆ ਜੀ ਸਾਡੇ ਪਿੰਡ ਵਾ ਜੀ ਵਿਆਹ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੇ ਭਤੀਜੇ ਦਾ।
ਤੇ ਸਾਡਾ ਵੀਰ ਆਇਆ ਅਮਰੀਕਾ ਤੋਂ।
ਹਾਂਜੀ ਹਾਂਜੀ।
ਅੱਜ ਰਿਸੈਪਸ਼ਨ।
ਤੇ ਅੱਜ ਰਿਸੈਪਸ਼ਨ ਪਾਰਟੀ ਆ। ਸਗਨ ਦੇ ਪਰਾਤ ਉਹ ਹੋ ਗਿਆ ਕੰਮ ਡਨ ਸਾਰਾ, ਤੇ ਅੱਜ ਰਿਸੈਪਸ਼ਨ ਪਾਰਟੀ ਆ। ਤੇ ਵੇਖੋ ਭਲਾ ਟੋਰ ਟਾਰ ਚੰਗੇ ਲੱਗਣ ਦੇ ਆਪਾਂ।
ਕੋਈ ਗੱਲ ਨੀ, ਟੌਰ ਮਾਸਾ ਮਾਸਾ ਘੱਟ ਵੀ ਹੋਊਗਾ, ਕੋਈ ਗੱਲ ਨਹੀਂ।
ਤੇ ਗੱਡੀ ਸਾਡੀ ਨਵੀਂ ਵੇਖੋ ਕਿੱਦਾਂ ਜਾਂਦੀ ਉੱਡਦੀ ਚੂਕਾਂ ਮਾਰਦੀ।
ਹਾਂ,
ਤੇ ਤੁਹਾਨੂੰ ਜਾ ਕੇ ਰਿਸੈਪਸ਼ਨ ਪਾਰਟੀ ਵਿਖਾਉਂਦੇ ਆ ਸਾਰਿਆਂ ਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਤੇ ਅਰੇ ਬੜਾ ਲੰਬਾ ਸਫ਼ਰ ਆ, ਬਟਾਲੇ ਦੇ ਗਾਂਹ ਜਾਣਾ ਥੋੜਾ ਜਿਹਾ।
ਹਾਂ, ਇਹ ਅੱਛਾ ਸਾਹਿਬ।
ਹਾਂ, ਅੱਛਾ ਸਾਹਿਬ ਜਾਣਾ।
ਤੇ ਸੁਖਜਿੰਦਰ ਭਾਜੀ ਹੁਣੀ ਚੱਲ ਗਏ ਆ ਤੇ ਕਰਨ ਸਾਡੇ ਨਾਲ ਆ।
ਸੰਦਲਪੁਰ ਲੱਗੇ।
ਹਾਂਜੀ ਹਾਂਜੀ
ਤਾਂ
ਤੇ ਕਰਨ ਸਾਡੇ ਨਾਲ ਹੀ ਬੈਠਾ ਵਾ।
ਹਾਂਜੀ, ਇਹ ਉਹਦੇ ਡਿਆ ਹੀ ਪੱਗ ਬੰਨਣ, ਇਹਨੂੰ ਥੋੜਾ ਜਿਹਾ ਲੇਟ ਹੋ ਗਏ ਤੇ ਫਿਰ
ਹਾਂਜੀ ਹਾਂਜੀ, ਬਿਲਕੁਲ।
ਇਹਨੇ ਸਾਨੂੰ ਲੇਟ ਕਰਤਾ ਅੱਜ, ਬਾਕੀ ਚੱਲ ਗਏ ਆ ਸਾਰੇ।
ਉਹ ਲੇਟ ਨਹੀਂ ਹੋਇਆ, ਪਹਿਲੋਂ ਪੱਗ ਚਵਰ ਦੀ ਬੰਨਤੀ ਥੋੜੀ ਜਿਹੀ ਮਾੜੀ, ਕਹਿੰਦਾ ਢਿੱਲੀ ਬੰਨਤੀ ਇਹਨਾਂ ਨੇ।
ਸਤਨਾਮ ਧੰਨ ਧੰਨ ਬਾਬਾ।
ਕਹਿੰਦਾ ਮੈਂ ਮਾੜਾ ਜਿਹਾ ਸਿਰ ਹਿਲਾਇਆ ਤੇ ਕਹਿੰਦਾ ਨਾਲੇ ਡਿੱਗ ਜਾਣੀ ਆ।
ਆਹੋ, ਉਹੀ ਗੱਲ ਸੀ ਨਾ। ਮੈਂ।
ਹੂੰ ਚਲੋ।
ਤੇ ਅਸੀਂ ਚੱਲੇ ਆ ਰਿਸੈਪਸ਼ਨ ਪਾਰਟੀ ਤੇ ਕਿੰਗ ਵਿਲਾ, ਤੇ ਜਾ ਕੇ ਤੁਹਾਨੂੰ ਵਿਖਾਉਂਦੇ ਆ ਸਾਰਾ। ਤੇ ਤੁਸੀਂ ਸਾਰੇ ਜਾਣੇ ਦੱਸੋ ਵੀ ਟੌਰ ਹੈਗਾ ਥੋੜਾ ਬਹੁਤਾ ਸਾਡਾ ਅੱਜ ਕਿ ਨਹੀਂ।
ਟਵਰ ਪੂਰਾ ਵਾ ਕੇ
ਇਹ ਆਪੀ ਵੀਡੀਓ ਦੇ ਰਜੇਵਿਆਂ ਕਰਕੇ ਨਾ, ਤੇ ਮਤਲਬ ਜ਼ਿਆਦਾ ਤਾਂ ਨਹੀਂ ਹੋਇਆ, ਫਟਾਫਟ ਹੁਣ ਵੀ।
ਇਹ ਸਾਰੇ ਮੇਰੇ ਦੁਆਲੇ ਹੋਏ ਕਿ ਇਹ ਤੇਰੀ ਪੱਗ ਲੇਟ ਹੋ ਗਈ, ਐਉਂ ਜਿਉਂ। ਮੈਂ ਕਿਹਾ ਜਾਣਾ ਵਾ ਤੇ ਹੁਣ ਜੱਜ ਕੇ ਜਾਈਏ।
ਨਹੀਂ ਜਚਣ ਡਿਆ ਵਾ ਨਾ, ਹੁਣ ਪੂਰਾ ਦੱਸੋ ਤੁਸੀਂ।
ਹਮ ਇਹ ਆ ਕਿ ਚਲੋ ਫਟਾਫਟ ਤਿਆਰੀ ਕੀਤੀ ਆ।
ਚਲੋ ਜੀ, ਹੁਣ ਤੁਹਾਨੂੰ ਪੈਲਸ ਦੇ ਅੱਗੇ ਹੀ ਆ ਕੇ ਵਿਖਾਉਨੇ ਆ।
ਹੈਲੋ,
ਹੁਣ ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਆ ਸਾਰਾ।
ਆ ਵੇਖ, ਆ ਆ ਗਏ ਆ।
ਫਾਈਨਲੀ ਸਾਰਾ ਵਿਆਹ ਹੋ ਗਿਆ, ਪਰ ਉਹਦੇ ਤੇ ਸਾਇਰਸ ਨੇ ਨਾ ਕੋਈ ਵਲੌਗ ਨਹੀਂ ਬਣਾਇਆ। ਹੁਣ ਥੋੜਾ ਥੋੜਾ ਵਿਖਾਲ ਦੋ ਸਾਰਾ।
ਨਹੀਂ, ਖਾਣ ਪੀਣ ਜ਼ਿਆਦਾ ਬਿਜ਼ੀ ਹੋ ਗਏ ਤਾਂ ਕਰਕੇ ਵਲੋਗ ਨਹੀਂ ਬਣਿਆ ਜਾਂਦਾ।
ਮੈਂ ਕਿਹਾ ਲੈ
ਬਾਹਰ ਜਾਂਦਾ ਬਾਹਰ ਬਾਹਰੋਂ ਬੰਦ।
ਬਣਾਇਆ ਤਾਂ ਨਹੀਂ ਨਿਆਣਿਆਂ ਨੇ, ਮੈਂ ਥੋੜਾ ਪਤਾ ਆਪ ਬਣਾ ਲੈਂਦੇ ਆ। ਆਹ ਸਾਡੇ ਤਾਈ ਜੀ ਨੂੰ ਮਿਲ ਲਓ।
ਅਸੀਂ ਜੀ ਹੁਣ ਆ ਗਏ ਬਾਹਰ ਨੂੰ, ਚਲੀਏ ਮੈਂ ਕਿਹਾ ਘਰਾਂ ਨੂੰ।
ਚਲੀਏ ਚਲੀਏ।
ਚਲੋ ਚਲੋ ਚਲੋ, ਬਹਿ ਜਾਓ ਅੱਗੇ। ਲੈ ਵੀ ਬਹੁਤ ਮਜ਼ਾ ਆਇਆ,
ਹੈ ਵਧੀਆ ਹੋ ਗਿਆ
ਬਹੁਤ ਮਜ਼ਾ ਆਇਆ। ਮੈਂ
ਜੀਵਨ ਆਇਆ ਮਜ਼ਾ ਅੱਜ।
ਬਹੁਤ ਮਜ਼ਾ ਆਇਆ। ਕਿੱਦਾਂ ਉਹਦੇ
ਮੈਂ ਆ ਤਸੱਲੀਆਂ ਆ ਗਈਆਂ ਅੱਜ।
ਤੇ ਸਾਇਰਸ ਤੇ ਡਰਾਈਵ ਕਰਨ ਡਿਆ ਵਾ ਤੇ ਮਜ਼ਾ ਵਾਕਿਆ ਹੀ ਅੱਜ ਬਹੁਤ ਆਇਆ। ਰਿਸੈਪਸ਼ਨ ਸੀ ਤੇ ਬੜਾ ਵਧੀਆ ਲੱਗਾ ਸਾਰਿਆਂ ਨੂੰ ਮਿਲ ਕੇ ਉੱਥੇ। ਤੇ ਉੱਥੇ ਕਾਫੀ ਸਾਰੇ ਸਾਡੇ ਭੈਣ ਭਰਾ ਵੀ ਆਏ ਸੀ ਜਿਨ੍ਹਾਂ ਨੇ ਮਤਲਬ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਵਧੀਆ ਲੱਗਾ ਸਾਰਿਆਂ ਨੂੰ ਮਿਲ ਕੇ।
ਹਾਂ ਹਾਂ
ਆ ਮੇਰੇ ਚਾਚੇ ਨਹੀਂ ਹੈ ਨਾ।
ਹਾਂ ਹੋਈ ਆ, ਹਾਂ ਜਾਂ ਡਿਆ ਗਾੜੀ।
ਸਾਰੇ ਹੁਣ ਆਪਣੇ ਆਪਣੇ ਘਰਾਂ ਨੂੰ ਰਵਾਨਾ ਹੋ ਗਏ ਆ।
ਹਾਂ
ਵੇਖੋ ਜੀ, ਜਿਹੜਾ ਪਿੰਡ ਦਾ ਵਿਆਹ ਹੁੰਦਾ ਨਾ, ਉਹ ਪਿੰਡ ਦੇ ਨਾਲ ਵੇਖਣ ਦਾ ਮਜ਼ਾ ਹੀ ਹੋਰ ਹੁੰਦਾ।
ਹਾਂ,
ਮੈਂ ਕਿਹਾ ਸਹੀ ਗੱਲ ਹੈ, ਕਿਉਂਕਿ
ਸਹੀ ਗੱਲ ਆ।
ਰਿਸ਼ਤੇਦਾਰੀ 'ਚ ਵਿਆਹ ਵੇਖਣ ਦਾ ਮਜ਼ਾ ਨਹੀਂ ਆਉਂਦਾ।
ਨਾਲੇ ਦੱਸਾਂ ਗੱਲ ਕੀ ਆ ਵੀ ਸਾਰੇ ਵਾਕਫ ਹੁੰਦੇ ਆ ਨਾ,
ਹਾਂ,
ਹਾਂ, ਤੇ ਕੋਈ ਸੰਗ ਸ਼ਰਮ ਨਹੀਂ ਆਉਂਦੀ।
ਤੇ ਕੋਈ ਨਾ ਕੋਈ ਇੱਕ ਦੂਜੇ ਲਾਗੇ ਬਹਿ ਹੀ ਜਾਂਦਾ। ਹਾਂ,
ਸੰਗ ਸ਼ਰਮ ਅਸੀਂ ਕਦੀ ਵਿਆਹ ਵੀ ਨਹੀਂ ਕੀਤੀ ਦੂਜੀ ਦੂਜੀ ਦੇ ਵਿਆਹ 'ਚ ਵੀ, ਵੀ ਕੋਈ ਸਾਨੂੰ ਵੇਖਣ ਡਿਆ ਵਾ ਖਾਣ ਲੱਗਿਆ ਜਾਂ ਪੀਣ ਲੱਗਿਆ ਜਾਂ ਕਿੱਦਾਂ ਵਾ।
ਮਤਲਬ ਫੁੱਲ ਫੁੱਲ ਇੰਜੋਏ ਕੀਤਾ ਵਾ। ਹਾਂ, ਫੁੱਲ ਇੰਜੋਏ ਕੀਤਾ ਵਾ।
ਅਸੀਂ ਪੂਰਾ ਇੰਜੋਏ ਕਰੀਦਾ ਆਪਣਾ ਜੀ, ਤੇ ਰਮਾਨ ਆਪਣੇ ਘਰੋਂ ਘਰੀ ਆਓ ਇੰਜੋਏ ਕਰਕੇ।
ਹਾਂ, ਹਾਂਜੀ,
ਨਾਲੇ ਸਭ ਤੋਂ ਵੱਡੀ ਗੱਲ ਇੱਕ ਇਹ ਆ ਵੀ ਪਿੰਡ ਦੇ ਵਿਆਹ ਦਾ ਮਜ਼ਾ ਇੱਕ ਵਾ ਵੀ ਹਰ ਬੰਦਾ ਵਾਕਫ ਹੁੰਦਾ ਵਾ, ਜਿਹਦੇ ਲਾਗੇ ਤੁਸੀਂ ਮਰਜ਼ੀ ਖਲੋ ਜਾਓ, ਜਿਹਦੇ ਲਾਗੇ ਮਰਜ਼ੀ ਬਹਿ ਜਾਓ।
ਹਾਂਜੀ ਹਾਂਜੀ ਹਾਂਜੀ।
ਇਹ ਸਭ ਤੋਂ ਵੱਡੀ ਗੱਲ ਹੈ, ਓਪਰਾ ਫੀਲ ਨਹੀਂ ਹੁੰਦਾ ਬੰਦੇ ਨੂੰ ਕਿ ਜਿੱਦਾਂ ਹੀ ਗਏ ਆ ਕਿ ਹਾਂਜੀ ਜੀ, ਥਾਂ ਥਾਂ ਤੇ ਬੰਦੇ ਲੱਭਣ ਦੀ ਲੋੜ ਨਹੀਂ ਪੈਂਦੀ।
ਯੈਸ ਯੈਸ। ਹਾਂ, ਇਹ ਆ ਵੀ ਤੂੰ ਓਪਰਾ ਬੰਦ ਫੀਲ ਹੁੰਦੇ ਆ, ਸੱਚੀ ਗੱਲ। ਹਾਂ, ਬਿਲਕੁਲ ਸਹੀ ਗੱਲ ਜੀ। ਹਾਂਜੀ, ਇਹ ਆ ਵੀ ਬੜਾ ਆਨੰਦ ਆ ਕੁਝ ਐ ਬਹੁਤ ਜ਼ਿਆਦਾ।
ਬਹੁਤ ਵਧੀਆ ਲੱਗਾ।
ਹਾਂ
ਪਰ ਬੱਚਿਆਂ ਦੀ ਇੱਕ ਮੈਨੂੰ ਨਾ ਗੁੱਸਾ ਹੁੰਦਾ ਵੀ ਇਹਨਾਂ ਨੇ ਨਾ ਅੱਜ ਵਲੌਗ ਪ੍ਰੋਪਰ ਨਹੀਂ ਬਣਾਇਆ। ਮੈਂ ਇਹਨਾਂ ਨੂੰ ਕਿਹਾ ਸੀਗਾ ਮੇਰੇ ਲਾਗੇ ਨਹੀਂ ਰਹੇ, ਇਹ ਕਾਫੀ ਹਟਵੇਂ ਬੈਠੇ ਸੀ ਮੇਰੇ ਤੋਂ, ਤੇ ਮੈਂ ਇਹਨਾਂ ਵੱਲ ਵੇਖਦੀ ਰਹੀ ਕਿ ਚਲੋ ਇਹ
ਹਾਂ
ਇਹ ਤੇ ਉਹ ਚਲੋ ਉਹ ਤੇ ਚਲੋ ਮੈਨੂੰ ਦਿਮਾਗ ਨਿਕਲ ਗਈ, ਪਰ ਜਿਹੜੇ ਵਿਆਹ ਵਿਖਾਉਣ ਦੀ ਪਤਾ ਮਕਸਦ ਕੀ, ਸਾਡੇ ਬਾਹਰ ਸਾਡੇ ਭੈਣ ਭਰਾ ਵਹਿੰਦੇ ਆ ਨਾ,
ਆਉਂਦੇ ਆ ਤੇ ਵਲੌਗ ਬਣਾਉਂਦੇ ਆ, ਪਰ ਨਹੀਂ। ਹਾਂ,
ਹੂੰ
ਉਹ ਇਸ ਚੀਜ਼ ਨੂੰ ਮਿਸ ਬਹੁਤ ਕਰਦੇ ਆ।
ਹਾਂ, ਠੀਕ ਠੀਕ ਠੀਕ।
ਤੇ ਚਲੋ ਸਾਡਾ ਵੀ ਮਕਸਦ ਇਹ ਹੁੰਦਾ ਕਿ ਜਦੋਂ ਅਸੀਂ ਸਾਰਾ ਕੁਝ ਵੇਖਦੇ ਆ, ਇੰਜੋਏ ਕਰਦੇ ਆ, ਤਾਂ ਆਪਣੇ ਭੈਣ ਭਰਾਵਾਂ ਸਾਰਿਆਂ ਨੂੰ ਦੱਸੀਏ, ਹਨਾ।
ਤੇ ਹਾਂਜੀ।
ਤੇ
ਵਾਹਿਗੁਰੂ।
ਤੇ ਸਾਰੇ ਭੈਣ ਭਰਾ ਦੱਸਿਓ ਕਿ ਤੁਹਾਨੂੰ ਵਲੌਗ ਤੇ ਚਲੋ ਥੋੜਾ ਬਣਾਇਆ ਬੱਚਿਆਂ ਨੇ, ਪਰ ਜਿੰਨਾ ਵੀ ਬਣਿਆ ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਇਦਾਂ ਹੁੰਦਾ ਨਾ ਕਿ ਜਿੱਦਾਂ ਮਤਲਬ ਬੰਦਾ ਕੰਮ ਹੀ ਕੰਮ, ਕੰਮ ਹੀ ਕੰਮ, ਜ਼ਿੰਦਗੀ ਸਾਰਾ ਦਿਨ ਹਨਾ ਕੰਮ ਹੀ ਕੰਮ ਕਰੀ ਜਾਓ, ਤੇ ਕਦੀ ਕਦੀ ਮਤਲਬ ਹੁੰਦਾ ਵਾ ਕਿ ਚਲੋ ਬੰਦਾ ਇੰਜੋਏ ਵੀ ਕਰੇ ਹਨਾ। ਤੇ ਕਦੀ ਕਦੀ ਇਦਾਂ ਜਦੋਂ ਅਸੀਂ ਜਾਂਦੇ ਆਉਂਦੇ ਆ ਤਾਂ ਬੜਾ ਵਧੀਆ ਜਿਹਾ ਫੀਲ ਹੁੰਦਾ ਜਦੋਂ ਸਾਰਿਆਂ ਨੂੰ ਮਿਲੀਦਾ ਵਾ, ਸਾਰੇ ਜਣੇ ਬੜਾ ਪਿਆਰ ਕਰਦੇ ਆ ਤੇ ਚਲੋ ਬੜਾ ਵਧੀਆ ਲੱਗਦਾ ਵਾ ਫਿਰ। ਤੇ ਹੁਣ ਆਪਾਂ ਬਸ ਘਰ ਪਹੁੰਚਣ ਵਾਲੇ ਆ ਹਨਾ। ਤੇ ਫਿਰ
ਨਹੀਂ ਜੀ ਨਹੀਂ, ਇਹ ਬਟਾਲਾ ਆਇਆ।
ਚਲੋ ਕੋਈ ਨਹੀਂ, ਹੁਣ ਪਹੁੰਚ ਹੀ ਜਾਣਾ ਵਾ ਤੇ ਫਿਰ ਜਾ ਕੇ ਤੇ ਫਿਰ ਲਾਸਟ ਕਰ ਦਿੰਨੇ ਆ। ਚਲੋ ਠੀਕ ਆ ਜੀ ਫਿਰ, ਓਕੇ ਬਾਏ ਬਾਏ।
ਲੱਗ ਪਏ ਸਫਾਈਆਂ ਕਰਨ ਫੇਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਕੱਲ ਵੇਖਿਆ ਸੀ ਵਿਆਹ, ਤੇ ਵਿਆਹ 'ਚ ਬੜਾ ਕੀਤਾ ਇੰਜੋਏ। ਤੇ ਅੱਜ ਫੇਰ ਰੋਜ਼ ਦੀ ਰੁਟੀਨ ਵਾਂਗੂ ਫਟਾਫਟ ਝਾੜੂ ਪੋਚੇ ਲਾ ਕੇ ਤੇ ਫੁਲਕਾ ਬਣਾ ਕੇ ਤੇ ਫੇਰ ਆਪਾਂ ਨਿਕਲ ਜਾਣਾ ਆਪਣੇ ਕੰਮ ਤੇ ਵੀਡੀਓ ਬਣਾਉਣ ਵਾਸਤੇ। ਤੇ ਇਹ ਆ ਕਿ ਚਲੋ ਵਧੀਆ ਵਾ, ਬਾਕੀ ਸਾਰੇ ਤੁਸੀਂ ਬਹੁਤ ਪਿਆਰ ਦੇਣ ਡੇ ਜੇ। ਤੇ ਆਪਾਂ ਅੱਜ ਨਵੀਂ ਵੀਡੀਓ ਸਟਾਰਟ ਕਰਨ ਲੱਗੇ ਆ, ਸ਼ਰੀਕਾ। ਤੇ ਇਹ ਵੀਡੀਓ ਅਸੀਂ ਮਤਲਬ ਬਹੁਤ ਵਧੀਆ ਸੋਚਿਆ ਵਾ, ਬਹੁਤ ਹੀ ਵਧੀਆ ਤੇ ਰੀਅਲ ਸਟੋਰੀ ਆ ਬਿਲਕੁਲ। ਤੇ ਸਾਰੇ ਭੈਣ ਭਰਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਤੁਹਾਡੇ ਪਿਆਰ ਦੇ ਨਾਲ ਹੀ ਆਪਾਂ ਅੱਗੇ ਵਧਣਾ ਵਾ। ਤੇ ਬਸ ਹੁਣ ਫਿਰ ਆਪਾਂ ਹੋਈਏ ਤਿਆਰ ਸੈਰਸ?
ਹੂੰ, ਆਦੇ ਚੱਲੇ ਆਪਾਂ ਵੀਡੀਓ ਬਣਾਉਣ।
ਹਾਂ, ਬਸ ਆਹੋ ਚੱਲੀ ਮੇਰੀ ਸਫਾਈ, ਸਫਾਈ ਕਰਕੇ ਤੇ ਨਹਾ ਧੋ ਲੈਣਾ ਤਾਂ ਆਪਾਂ ਤੁਰ ਪੈਣਾ ਫਿਰ।
ਟਾਈਮ ਵੀ ਦਸ ਵੱਜ ਚੱਲੇ ਆ ਜੀ।
ਆਹੋ, ਹਾਂ,
ਬਸ ਅਸੀਂ ਹੋਰ ਕੋਈ ਦਸ ਪੰਜ ਮਿੰਟ ਚੱਲ ਜਾਣਾ ਵਾ।
ਆਪਾਂ ਚੱਲ ਜਾਣਾ ਫਿਰ ਆਪਣੇ ਕੰਮ ਤੇ, ਆਪਣੇ ਭੈਣ ਭਰਾਵਾਂ ਵਾਸਤੇ ਵਧੀਆ ਵਧੀਆ ਵੀਡੀਓ ਬਣਾਉਣ ਵਾਸਤੇ।
ਹਾਂਜੀ। ਹਾਂਜੀ।
ਤੇ ਬਾਕੀ ਸਾਰੇ ਭੈਣ ਭਰਾਵਾਂ ਨੇ ਬਹੁਤ ਹੀ ਸੋਹਣੇ ਕਮੈਂਟ ਕਰਦੇ ਆ ਸਾਰੇ, ਤੇ ਗੱਡੀ ਦੀਆਂ ਸਾਨੂੰ ਬਹੁਤ ਸਾਰੇ ਕੰਗ੍ਰੈਚੁਲੇਸ਼ਨ ਆਏ ਆ। ਤੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਸਾਰਿਆਂ ਜਾਣਿਆਂ ਨੇ ਬਹੁਤ ਬਹੁਤ ਵਧਾਈ ਦਿੱਤੀ ਤੇ ਬਹੁਤ ਗੱਡੀ ਪਸੰਦ ਕੀਤੀ ਆ, ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਅਸੀਂ ਹਰ ਇੱਕ ਦਾ ਕਮੈਂਟ ਪੜ੍ਹਦੇ ਆ ਤੇ ਸਾਰੇ ਸਾਡੇ ਨਾਲ ਬਹੁਤ ਪਿਆਰ ਕਰਦੇ ਤੇ ਬੜੀ ਖੁਸ਼ੀ ਹੁੰਦੀ ਆ ਜਦੋਂ ਅਸੀਂ ਮਤਲਬ ਪੜ੍ਹਦੇ ਆ, ਵੇਖਦੇ ਆ ਕਿ ਸਾਨੂੰ ਇੰਨੇ ਜਾਣੇ ਪਿਆਰ ਕਰਦੇ ਆ, ਇੰਨੇ ਜਾਣੇ ਸਾਨੂੰ ਦੁਆਵਾਂ ਦੇਣ ਡਏ ਆ, ਤੇ ਇਸ ਚੀਜ਼ ਦੀ ਬੜੀ ਖੁਸ਼ੀ ਹੁੰਦੀ ਆ ਮਨ ਨੂੰ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਇਦਾਂ ਹੀ ਮੇਰੇ ਭੈਣ ਭਰਾ ਸਾਰੇ ਦੁਆਵਾਂ ਦਿੰਦੇ ਰਹੋ ਤੇ ਆਪਣੇ ਬਣਾ ਕੇ ਰੱਖਿਓ। ਤੇ ਮਿਲਦੇ ਆ ਫਿਰ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।